ਕੌਡੀ, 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 ਕੌਡੀ।
ਸਭ ਕਬੱਡੀ ਦੇ ਪ੍ਰੇਮੀਆਂ ਨੂੰ। ਬਾਈ ਹੁਣ ਕਬੱਡੀ ਦੇ ਵਿੱਚ ਐਂ ਕਹਿ ਰਹੇ ਆ ਵੀ ਆਹ ਖਿਡਾਰੀ ਇੰਨੇ ਪੈਸੇ ਲੈਂਦਾ, ਇੰਨੇ ਪੈਸੇ ਲੈਂਦਾ। ਬਾਈ ਜੀ ਹੁਣ ਮੈਂ ਦੱਸਦਾ ਗਰੀਬੀ ਖਿਡਾਰੀਆਂ ਦੀ। ਸੋਨੀ ਫੱਕਰ ਝੰਡੇ ਵਾਲਾ ਪਤਾ ਨਾ ਕਿਸੇ ਨੂੰ ਵੀ, ਸਾਰਿਆਂ ਨੂੰ ਪਤਾ ਹੋਊਗਾ ਕਬੱਡੀ ਦੇ ਵਿੱਚ। ਬਾਈ ਜੀ ਇੱਕ ਕੋਠੇ ਦੇ ਵਿੱਚ ਰਹਿੰਦਾ ਸੀ ਬੰਦਾ ਤੇ ਬੰਦੇ ਨੇ ਕਬੱਡੀ ਦੇ ਵਿੱਚੋਂ ਬਾਈ ਜੀ ਘਰ ਪਾਇਆ। ਅੱਜ ਉਹ ਬੰਦੇ ਨੂੰ ਪੁੱਛ ਲਓ ਜਾ ਕੇ ਵੀ ਬਾਈ ਕਹਿੰਦਾ ਵੀ ਮੈਂ ਬਸ ਸਭ ਕੁਝ ਮੈਨੂੰ ਕਬੱਡੀ ਨੇ ਦਿੱਤਾ। Jaggu hakamwala ਦੇਖ ਲਓ ਬਾਈ ਜੀ, ਛੋਟੇ ਜਿਹੇ ਘਰ 'ਚ ਰਹਿੰਦਾ ਸੀ, ਜਮਾਂ ਮਾਤੜ ਜਿਹੇ ਪਰਿਵਾਰ ਚੋਂ ਜੀ, ਗਰੀਬ ਪਰਿਵਾਰ ਚੋਂ। ਤੇ ਅੱਜ ਬਾਈ ਜੀ ਬੰਦੇ ਦੀ ਕੋਠੀ ਦੇਖ ਲਓ, 3 ਕਨਾਲਾਂ 'ਚ ਕੋਠੀ ਹੋਊ ਜੀ ਬਾਈ ਜੀ। ਐ ਨਹੀਂ ਬੋਲੀਦਾ ਹੁੰਦਾ। ਸ਼ੀਲੂ ਦੇਖ ਲਓ, ਸ਼ੀਲੂ ਛੋਟੇ ਜਿਹੇ ਘਰ 'ਚ ਰਹਿੰਦਾ ਸੀ, ਜਣਾ ਖਣਾ ਕਹਿੰਦਾ ਸ਼ੀਲੂ ਇੰਨੇ ਪੈਸੇ ਲੈਂਦਾ। ਬਾਈ ਜੀ ਸ਼ੀਲੂ ਲੈਂਦਾ ਨਾ ਪੈਸੇ, ਸ਼ੀਲੂ ਪੈਸਿਆਂ ਦਾ ਮੁੱਲ ਵੀ ਪਾ ਕੇ ਜਾਂਦਾ ਗਰਾਊਂਡ ਦੇ ਵਿੱਚ ਆ ਕੇ। ਜੋ ਪੈਸੇ ਲੈਂਦਾ ਮੁੱਲ ਵੀ ਪਾਉਂਦਾ। Jaggu hakamwala ਪੈਸੇ ਲੈਂਦਾ, ਉਹ ਮੁੱਲ ਪਾਉਂਦੇ ਆ ਬਾਈ ਕਬੱਡੀ ਦਾ। ਬਾਈ ਜੀ ਆ ਕੇ ਮੁੱਲ ਪੈਂਦਾ ਉਹਨਾਂ ਦਾ ਇੱਥੇ। ਬਾਈ ਜੀ ਖੇਡਦੇ ਆ ਨਾ ਜਦੋਂ, ਮੁੱਲ ਪਾ ਕੇ ਜਾਂਦੇ ਆ, ਅਗਲੇ ਨੂੰ ਦਿਖਾ ਕੇ ਜਾਂਦੇ ਬਈ ਪੈਸੇ ਲਏ ਆ ਤੇ ਅਸੀਂ ਖੇਡ ਕੇ ਵੀ ਗਏ ਆ। ਐ ਨਹੀਂ ਬੋਲੀਦਾ ਹੁੰਦਾ ਬਾਈ ਕਿਸੇ ਨੂੰ ਮਾੜਾ। ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਆਪਾਂ ਕਹਿੰਦੇ ਆ ਆਪਣੀ ਮਾਂ ਖੇਡ ਕਬੱਡੀ ਨੂੰ ਨਾ ਮਾੜਾ ਬੋਲੋ। ਆਪਣੀ ਮਾਂ ਖੇਡ ਕਬੱਡੀ ਬਹੁਤ ਵਧੀਆ ਚੀਜ਼ ਹੈ। ਇਹਨੂੰ ਬਾਈ ਆਪਾਂ ਉੱਪਰ ਲੈ ਕੇ ਜਾਣਾ, ਇਹਨੂੰ ਆਪਾਂ ਥੱਲੇ ਨਹੀਂ ਲੈ ਕੇ ਜਾਣਾ। ਆਪਣੀ ਤਾਂ ਅੱਗੇ ਹੀ ਕਬੱਡੀ ਬਹੁਤ ਥੱਲੇ ਵਗ ਗਈ, ਅੱਗੇ ਕਿੰਨੀ ਕੁ ਰਹਿ ਗਈ ਕਬੱਡੀ। ਹੁਣ ਅੱਗੇ ਖਿਡਾਰੀ ਲੜਦੇ ਨਹੀਂ ਸੀ ਤੇ ਹੁਣ ਤਾਂ ਗਰਾਊਂਡਾਂ ਦੇ ਵਿੱਚ ਕਲੇਸ਼ ਹੁੰਦਾ ਖਿਡਾਰੀਆਂ ਦਾ। ਬਾਈ ਨਾ ਲੜੋ, ਸਾਰੇ ਜਾਣੇ ਵਧੀਆ ਰਹੋ ਬਾਈ। ਸਤਿ ਸ੍ਰੀ ਅਕਾਲ ਬਾਈ ਕਬੱਡੀ ਦੇ ਪ੍ਰੇਮੀਆਂ ਨੂੰ।
ਇਸੇ ਤਰ੍ਹਾਂ ਕਬੱਡੀ ਦੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।